ਅਸੀਂ ਚਰਚਾ ਕਰ ਰਹੇ ਹਾਂ ਕਿ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਕਿਵੇਂ ਬਚਾਈਏ। ਉਸ ਦੇ ਲਈ ਮੈਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਹੈ। ਇਸ ਵੀਡੀਓ ਨੂੰ ਤੁਸੀਂ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਬੇਨਤੀ ਹੈ ਕਿ ਬੱਚੇ ਜੇ ਇਸ ਵਿੱਚ ਫਸ ਗਏ, ਨਸ਼ਿਆਂ ਵਿੱਚ ਫਸੇ ਬੱਚਿਆਂ ਨੂੰ ਕੱਢਣਾ ਬਹੁਤ ਮੁਸ਼ਕਲ ਹੁੰਦਾ ਹੈ। ਉੱਥੇ ਡਾਕਟਰੀ ਸਹਾਇਤਾ, ਪਰਿਵਾਰ ਦੁਆਰਾ ਸਮਝਾਇਆ ਜਾਣਾ, ਪਰਿਵਾਰ ਦੁਆਰਾ ਖੁਰਾਕ ਦਿੱਤੀ ਜਾਣੀ, ਪਰਿਵਾਰ ਦੁਆਰਾ ਨਸ਼ੇੜੀ ਨੂੰ ਬੰਧਨ ਵਿੱਚ ਰੱਖਣਾ, ਕਈ ਤਰ੍ਹਾਂ ਦੇ ਉਪਾਅ ਕੀਤੇ ਜਾਂਦੇ ਹਨ ਜਿਹੜੇ ਅਕਸਰ ਫੇਲ ਹੋ ਜਾਂਦੇ ਹਨ। ਇਹ ਉਪਾਅ ਕਾਮਯਾਬ ਨਹੀਂ ਹੁੰਦੇ। ਇਸ ਲਈ ਸਾਨੂੰ ਪਹਿਲਾਂ ਹੀ ਰੋਕਣਾ ਪਵੇਗਾ ਕਿ ਸਾਡਾ ਬੱਚਾ ਨਸ਼ੇ ਦਾ ਆਦੀ ਤਾਂ ਨਹੀਂ ਹੋ ਗਿਆ। ਜੇ ਸਾਨੂੰ ਲੱਗਦਾ ਹੈ ਕਿ ਉਸਦੇ ਆਲੇ ਦੁਆਲੇ ਉਸਦੇ ਦੋਸਤ ਮਿੱਤਰ, ਉਸਦੇ ਸੀਨੀਅਰ ਨਸ਼ੇ ਵਿੱਚ ਫਸੇ ਹੋਏ ਹਨ, ਤਾਂ ਸਾਨੂੰ ਆਪਣੇ ਬੱਚਿਆਂ ਨੂੰ ਉਹਨਾਂ ਲੋਕਾਂ ਤੋਂ ਦੂਰ ਕਰਨਾ ਪਵੇਗਾ, ਤਾਂ ਜੋ ਸਾਡੇ ਘਰ ਵੀ ਅਜਿਹਾ ਬੂਟਾ ਨਾ ਲੱਗ ਸਕੇ। ਬਹੁਤ ਬਹੁਤ ਧੰਨਵਾਦ।